ਨਿਰਧਨ ਕੋ ਅੰਦਰ ਕੋਟੇ ਕੋ ਮਾ ਦੁਰਜਾ ਫਲ ਸਾਗਰ ਮਾ ਬਲ ਪਾਇਓ ਨਾਨਕ ਕਰੀ ਕਿਰਪਾ ਗੁਰ ਫਲ ਗੋਂਡ ਮਹਲਾ ਪੰਜਵਾਂ। ਨਾਮ ਨਿਰੰਜਨ ਨਾਰਾਇਣ ਰਸਨਾ ਸਿਮਰ ਪਾਪ ਰਹਾਉ। ਨਾਮ ਸਾਮਾ ਨਿਵਾਸ ਨਾਨਕ ਘਟ ਘਟ ਪ੍ਰਵਾਸ। ਨਾਨਕ ਸੇ ਨਰਕ ਜਾਹੇ ਨਾਨਕ ਸੇ ਦਾ ਘਰ ਪਾਹੇ। ਨਾਮ ਮਨ ਮਾਹੇ ਉਧਾਰ ਹਾਂ ਬੋਹ ਸੰਸਾਰ। ਨਾਨਕ ਜਪ ਪਾਪ ਲਾਣ ਨਾਨਕ ਦੰਤ ਭੰਨੇ ਡਾਣ। ਨਾਮ ਸਾਧ ਸਾਧ ਬਖਸ਼ੰਦ ਨਾਨਕ ਕੀਨੈ ਸੁਖ ਆਨੰਦ। ਨਾ ਪਰੀ ਨਾ ਪ੍ਰਤਾਪ ਨਾਨਕ ਤੋ ਮਾਈ ਬਾਪ। ਨਾਮ ਸਾਧ ਸਾਧ ਨਾਰਾਇਣ ਬਾਰੰਬਾਰ ਨਾਰਾਇਣ ਗਾਇਨ ਸਾਤਾ ਬਤੋ ਮਿਲਹੀ। ਨਾਰਾਇਣ ਉਪਰੰਤ ਮਲ ਪੰਜਵਾ। ਪ੍ਰੀਤੋ ਕੀ ਦੰਦ ਤਦੰ ਕਾ ਨਿਹਾਰੇ ਅਬੇ ਸੇ ਕੋ ਬਨ ਕੋ ਕਾ ਸਵਾਰੇ ਨਿੰਦੋ ਕੋ ਕਰ ਪਿਛੇ ਦਰਬਾਰੇ। ਨਾਨਕ ਕਾ ਵੱਡਾ ਸਾਧ ਸਵਾਰੇ। ਨਾਨਕ ਮਹਲਾ ਪੰਜਵਾਂ ਅਠਵਾ ਦੁਪਦੇ ਏਕ ਓੰਕਾਰ ਸਤਿਗੁਰ ਪ੍ਰਸਾਦ। ਸਿਮਰਾਉ ਸਿਮ ਸਭਾਉ ਸਾਸ ਸਾਸ ਸਮਾਲੇ ਇਹ ਲੋਕ ਪਰਲੋਕ ਸਮ ਸਤਿਗੁਰ ਮੋਰਿ ਵਾਲੇ। ਗੁਰ ਕਾ ਬਚਨ ਬਹਿ ਨਾਲੇ ਜਲਨੇ ਰੂਪ ਦਗਨ ਦੇਵੈ ਭਾਇ ਨਾ ਸਾਗ ਜਲ ਰਹਾਉ। ਨਿਰਧਨ ਕੋ ਅੰਦੇ ਕੋਟੇ ਕੋ ਮਾ ਦੁਰਜ ਬਾਲੈ ਸਾਗਰ ਮਾ ਪਦ ਪਾਇ ਨਾਨਕ ਕਰੀ ਕਿਰਪਾ ਕਰ ਪਾਲੈ। ਗਉਣ ਮਹਲਾ ਪੰਜਵਾਂ। ਨਾਮ ਨਿਰੰਜਨ ਨਾਰਾਇਣ ਰਸਨਾ ਸਿਮਰ ਪਾਪ ਨ ਰਹਾਉ। ਨਾਮ ਸਾਮਾ ਨਿਵਾਸ ਨਾਨਕ ਘਟ ਘਟ ਪ੍ਰਗਾਸ। ਨਾਨਕ ਸੇ ਨਰਕ ਜਾਹੇ ਨਾਨਕ ਸੇ ਦਰ ਘਰ ਪਾਹੇ। ਨਾਮ ਮਨ ਮਾਹਿ ਉਧਾਰ ਨਾ ਬੋ ਸੰਸਾਰ। ਨਾਨਕ ਜਪ ਪਾਪ ਰਾਣ ਨਾਨਕ ਦੰਤ ਭੰਨੇ ਡਾਣ। ਨਾਨਕ ਸਾਧ ਸਾਧ ਬਖਸ਼ੰਦ।